ਅਮਨ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਜੀ। ਇਹਨਾਂ ਦਾ ਇੱਕ ਕਮੈਂਟ ਵੀ ਹੈ ਮਿੰਟੂ ਜੀ, ਪੜ੍ਹ ਲੈਂਦੇ ਆਪਾਂ। ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਜ਼ਰੂਰ ਗੱਲਬਾਤ ਕਰਿਓ ਜੀ, ਜਿਹੜੀ ਕਹਿੰਦੇ ਆਪ ਦੇ ਆਉਣ ਤੋਂ ਬਾਅਦ ਸ਼ੁਰੂ ਹੋਈ ਹੈ। ਤੇ ਇਹ ਕਮੈਂਟ ਮੈਂ ਤੁਹਾਡੇ ਸਾਹਮਣੇ ਰੱਖ ਦੇਣਾ, ਹਾਲਾਂਕਿ ਆਪ ਦੇ ਆਉਣ ਤੋਂ ਬਾਅਦ ਨਹੀਂ, ਇੱਥੇ ਕਾਫੀ ਪਹਿਲਾਂ ਤੋਂ ਸ਼ੁਰੂ ਹੋਈ।
ਦੇਖੋ, ਮੈਂ ਨਾ ਫਿਰ ਥੋੜਾ ਜਿਹਾ ਹੁਣ ਮੈਨੂੰ ਸਮਾਂ ਦਿਆ ਜੇ। ਲਓ, ਅੱਜ ਮੈਂ ਇੱਕ ਬਹੁਤ ਤੁਹਾਨੂੰ ਅਹਿਮ ਗੱਲ ਦੱਸਦਾ, ਜਾਂ ਆਬਜ਼ਰਵੇਸ਼ਨ ਵੀ ਹੈ ਜਾਂ ਮੇਰੀ ਜਾਣਕਾਰੀ ਵੀ ਹੈ।
ਹੂੰ। ਜੀ।
ਦੇਖੋ, ਕਈ ਚੀਜ਼ਾਂ ਤੁਹਾਨੂੰ ਜੋੜਨੀਆਂ ਪੈਣਗੀਆਂ ਇਹਦੇ ਵਿੱਚ। ਮੈਂ ਤੁਹਾਨੂੰ ਲੈ ਕੇ ਚੱਲਦਾ 2012 ਦੇ ਦੌਰ 'ਚ, ਜਿੱਥੇ ਮੈਂ ਇੱਕ ਚੀਜ਼ ਤੁਹਾਨੂੰ ਦੱਸ ਚੁੱਕਾ ਕਿ ਭਾਜਪਾ ਦੇ ਨਾਲ ਇਹਨਾਂ ਦਾ ਫਿੱਕ ਪੈਣਾ ਕਿੱਥੋਂ ਸਟਾਰਟ ਹੋਇਆ।
ਜੀ।
ਲਓ, ਹੁਣ ਧਿਆਨ ਦਿਓ, ਸ਼ਾਇਦ ਮੈਂ ਪਹਿਲਾ ਸ਼ਖਸ ਹੋਵਾਂਗਾ ਜਿਹੜੀ ਤੁਹਾਨੂੰ ਇਹ ਜਾਣਕਾਰੀ ਦੇਣ ਜਾ ਰਿਹਾ।
ਜੀ।
12 ਚ ਜਿਵੇਂ ਹੀ ਸੁਖਬੀਰ ਸਿੰਘ ਬਾਦਲ, ਕਿਉਂਕਿ ਉਹ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਚ ਲੜਿਆ ਗਿਆ ਇਲੈਕਸ਼ਨ ਸੀਗਾ, ਜਿਵੇਂ ਇਹਨਾਂ ਨੇ ਰਿਪੀਟ ਕੀਤਾ ਆਪਣੇ ਆਪ ਨੂੰ ਸੁਖਬੀਰ ਸਿੰਘ ਬਾਦਲ, ਯਾਦ ਕਰੋ, ਇਹ ਜਿਹੜੇ ਮਤਲਬ ਕਿ ਕੁਝ ਆਪਣੇ ਆਡੀਅੰਸ ਚੋਂ ਬਹੁਤ ਪੁਰਾਣੇ ਜਾਣਕਾਰ ਨੇ ਨਾ, ਉਹਨਾਂ ਨੂੰ ਇਹ ਸਾਰੀਆਂ ਘਟਨਾਵਾਂ ਪੋਟਿਆਂ ਤੇ ਯਾਦ ਹੋਣਗੀਆਂ।
ਜੀ।
ਅਕਾਲੀ ਦਲ ਨੇ ਦਮਦਾਰ ਜਿੱਤ ਹਾਸਲ ਕਰਦਿਆਂ ਹੀ ਇੱਕ ਦਾਅਵਾ ਠੋਕਤਾ ਕਿ ਸਾਨੂੰ ਸੀਟ ਸ਼ੇਅਰਿੰਗ, ਕਿਉਂਕਿ ਅਗਾਂਹ 14 ਆ ਰਿਹਾ ਸੀਗਾ ਨਾ, 14 ਦਾ ਇਲੈਕਸ਼ਨ ਆ ਰਿਹਾ ਸੀ, ਕਿ ਸਾਨੂੰ ਤਾਂ ਭਾਈ ਪੰਜਾਬ ਦੇ ਬਾਹਰ ਵੀ ਸੀਟ ਸ਼ੇਅਰਿੰਗ ਚਾਹੀਦੀ ਹੈ।
ਹੂੰ। ਜੀ ਜੀ।
ਲਓ, ਹੁਣ ਇੱਥੋਂ ਗੱਲ ਸ਼ੁਰੂ ਹੋਣੀ ਆ।
ਇਹ ਗੱਲ ਇੰਨੀ ਕੁ ਛੱਡ ਕੇ ਗਏ ਸੀ ਆਪਾਂ ਅਖੀਰ ਤੋਂ ਗੱਲ।
ਇਹ ਮੈਂ ਛੱਡ ਕੇ ਗਿਆ ਸੀਗਾ ਨਾ, ਹੁਣ ਅੱਗੇ ਤੋਰੋ ਗੱਲ।
ਜੀ ਜੀ। ਹੂੰ ਹੂੰ।
ਉਸ ਤੋਂ ਬਾਅਦ ਕੀ ਨਿਕਲਦਾ ਹੈ? ਉਸ ਤੋਂ ਬਾਅਦ ਨਿਕਲਦਾ ਹੈ ਨਸ਼ੇ ਦਾ ਮੁੱਦਾ, ਉਸ ਤੋਂ ਬਾਅਦ ਨਿਕਲਦਾ ਵਿਕਰਮ ਮਜੀਠੀਆ ਵਾਲਾ ਕਾਂਡ, ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਨਿਕਲਦਾ ਨਾਮ ਮਜੀਠੀਏ ਦਾ ਭੋਲੇ ਦੇ ਥਰੂ।
ਜੀ।
ਉਸ ਤੋਂ ਬਾਅਦ ਸਾਰੀਆਂ ਚੀਜ਼ਾਂ, ਅਮਿਤ ਸ਼ਾਹ ਰੈਲੀ ਰੱਖ ਦਿੰਦੇ ਆ, ਇਹ ਬਰਾਬਰ ਰੈਲੀ ਕਰ ਦਿੰਦੇ ਆ, ਇਹਨਾਂ ਨੂੰ ਖੜੇ ਪੈਰ ਬੰਦੇ ਤੋੜਨੇ ਪੈਂਦੇ ਆ, ਇਲੈਕਸ਼ਨ ਲੜਨਾ ਪੈਂਦਾ।
ਹੂੰ। ਜੀ।
ਉਹ ਇਸ ਕਰਕੇ ਕਿਉਂਕਿ ਜਦੋਂ ਇਹਨਾਂ ਨੇ ਸੀਟ ਸ਼ੇਅਰਿੰਗ ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਦਾ ਸਮਰਥਨ ਵਾਪਸ ਲਵਾਂਗੇ, ਇਹਨਾਂ ਦੇ ਹੱਥਾਂ ਪੈਰਾਂ ਦੀਆਂ ਪੈ ਗਈਆਂ।
ਹੂੰ। ਜੀ।
ਸੁਖਬੀਰ ਸਿੰਘ ਬਾਦਲ ਨੇ ਜਦੋਂ ਉਧਰੋਂ ਮਜ਼ਬੂਤੀ ਹਾਸਲ ਕੀਤੀ ਕਿ ਲਓ ਜੀ, ਹੁਣ ਮੈਂ ਇਧਰੋਂ ਇਸ ਸਾਈਡ ਤੋਂ ਸੇਫ ਆ, 14 ਵਾਲਾ ਇਲੈਕਸ਼ਨ ਜਿਹੜਾ ਸੀਗਾ ਉਹਦੇ ਵਿੱਚ ਅਕਾਲੀ ਇੰਨੇ ਕਾਮਯਾਬ ਨਾ ਹੋਏ, ਠੀਕ ਹੈ ਜੀ।
ਹੂੰ। ਜੀ।
ਉਸ ਤੋਂ ਬਾਅਦ ਕੁਝ ਚੀਜ਼ਾਂ ਵਾਪਰਦੀਆਂ, ਮਾਫੀ ਆਉਂਦੀ ਹੈ ਸਾਹਿਬ, ਡੇਰਾ ਮੁਖੀ ਦੀ ਫਿਲਮ ਆਉਂਦੀ ਹੈ।
ਹੂੰ। ਹੂੰ।
ਮੈਨੂੰ ਆਹ ਗੱਲ ਜਿਹੜੀ ਹੈ ਨਾ, ਇੱਕ ਅਕਾਲੀ ਲੀਡਰ ਨੇ ਦੱਸੀ ਸਰ, ਕਿ ਅਸਲ ਦੇ ਵਿੱਚ ਸੁਖਬੀਰ ਬਾਦਲ ਮਾਫੀ ਨਹੀਂ ਸਨ ਚਾਹੁੰਦੇ, ਪਰ ਮਾਲਵੇ ਦੇ ਕੁਝ ਲੀਡਰ ਅੜ ਗਏ ਇਸ ਗੱਲ ਤੇ ਕਿ ਬਾਈ ਸਾਨੂੰ ਆਪੋ ਆਪਣੇ ਹਲਕਿਆਂ 'ਚ ਬਹੁਤ ਨੁਕਸਾਨ ਦਾ ਅੰਦੇਸ਼ਾ ਹੈ ਪ੍ਰੇਮੀਆਂ ਦੀਆਂ ਵੋਟਾਂ ਕਰਕੇ।
ਜੀ। ਹੂੰ। ਜੀ।
ਸੁਖਬੀਰ ਸਿੰਘ ਬਾਦਲ ਦਾ ਫਿਲਮ ਵਾਲਾ ਜਾਂ ਜਿਹੜਾ ਉਹ ਫੈਸਲਾ ਸੀਗਾ, ਉਹ ਇਸੇ ਦਬਾਅ ਹੇਠੋਂ ਨਿਕਲਿਆ ਜੀ।
ਹੂੰ।
ਉਹ ਚਾਹੇ ਉਹਦੇ 'ਚ ਕਿਹੜਾ ਰੋਲ ਕਿਵੇਂ ਪਲੇ ਕਰ ਗਿਆ, ਕਿਹੜਾ ਰੋਲ। ਹੁਣ ਇੰਟਰਸਟਿੰਗ ਹੋ ਗਈ ਨਾ ਗੱਲ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਵਾਪਰਦਾ ਹੈ ਬੇਅਦਬੀਆਂ ਵਾਲਾ ਐਪੀਸੋਡ ਸਾਰਾ।
ਹੂੰ। ਜੀ।
ਹੁਣ ਆਪਾਂ ਜੇ ਇੱਕ ਪਲ ਲਈ ਠਹਿਰ ਜਾਈਏ, ਇੱਕ ਪਲ ਵਾਸਤੇ, ਕਿ ਕੋਈ ਬੰਦਾ ਪਿੰਡ ਦਾ ਸਰਪੰਚ ਵੀ ਹੋਵੇ, ਆਪਣੇ ਪਿੰਡ ਦਾ ਸਰਪੰਚ ਹੁੰਦਿਆਂ ਆਪਦਾ ਮਾਹੌਲ ਕਿਵੇਂ ਖਰਾਬ ਕਰੇਗਾ ਕਿ ਮੇਰੀ ਸਰਪੰਚੀ ਜਿਹੜੀ ਹੈ ਜਾਂਦੀ ਲੱਗੂਗੀ ਜੇ ਮੈਂ ਇੱਦਾਂ ਮਾਹੌਲ ਵਿਗਾੜ ਦਿੱਤਾ।
ਬਿਲਕੁਲ। ਹੂੰ ਹੂੰ।
ਅਸਲ ਦੇ ਵਿੱਚ ਸਰ ਇਹ ਕਹਾਣੀ ਇੱਥੋਂ ਫਿਰ ਇਹਨਾਂ ਦੀ ਸ਼ੁਰੂ ਹੁੰਦੀ ਹੈ ਤੇ ਇੱਥੋਂ ਬੇਅਦਬੀਆਂ ਵਾਲਾ ਕਾਂਡ ਨਿਕਲਦਾ। ਤੇ ਉਹਦੇ ਵਿੱਚ ਵੀ ਜੇ ਤੁਸੀਂ ਦੇਖੋਗੇ, ਪ੍ਰਦੀਪ ਕਿੱਥੋਂ ਫੜਿਆ ਗਿਆ ਜੀ ਜਾ ਕੇ, ਠੀਕ ਹੈ ਜੀ, Aam Aadmi Party ਦਾ ਇੱਕ ਐਮਐਲਏ ਸਜ਼ਾ ਯਾਫਤਾ ਹੋ ਗਿਆ ਬੇਅਦਬੀ ਦੇ ਕਾਂਡ ਦੇ ਵਿੱਚ।
ਜੀ। ਹੂੰ।
ਉਹ ਬੰਦੇ ਜਿਹੜੇ ਸੀਗੇ, ਉਹਨਾਂ ਦਾ ਬੈਕਗ੍ਰਾਉਂਡ ਜਿਹੜਾ ਸੀਗਾ, ਉਹ ਕਹਿ ਲਓ ਕਿ ਹਿੰਦੂਤਵੀ ਸੋਚ ਸੰਗਠਨ ਦੇ ਉਹ ਜੁੜਾਵ ਰੱਖਣ ਵਾਲੇ ਬੰਦੇ ਸੀ।
ਜੀ।
ਠੀਕ ਹੈ ਜੀ। ਇਹ ਗੱਲ ਮੈਨੂੰ ਇੱਕ ਪੁਲਿਸ ਅਫਸਰ ਨੇ ਦੱਸੀ ਕਿ ਉਦਣ ਹੀ ਉਹ ਬੰਦੇ ਜਦੋਂ ਅਸੀਂ ਫੜ ਲਏ, ਬਹੁਤ ਮੇਰਾ ਦੋਸਤ, ਮਤਲਬ ਕਿ ਵੱਡਾ ਉਮਰ 'ਚ, ਹੁਣ ਤਾਂ ਰਿਟਾਇਰ ਹੈ, ਤਾਂ ਉਸਨੇ ਗੱਲ ਦੱਸੀ ਕਿ ਇਹ ਮਾਮਲਾ ਉਦੋਂ ਵੀ ਇਸੇ ਤਰ੍ਹਾਂ ਚਰਚਿਤ ਹੋਇਆ ਤੇ ਉਦੋਂ ਹੀ ਕੁਝ ਬੰਦਿਆਂ ਨੇ ਵਿੱਚ ਪੈ ਕੇ ਇਸ ਮਾਮਲੇ ਨੂੰ ਬਹੁਤਾ ਜ਼ਿਆਦਾ ਮਤਲਬ ਕਿ ਲੰਬਾ ਨਹੀਂ ਤੋਰਿਆ, ਨਹੀਂ ਤਾਂ ਉਸ ਮਾਮਲੇ 'ਚ ਵੀ ਬਹੁਤ ਕੁਝ ਖੁੱਲ ਸਕਦਾ ਸੀਗਾ।
ਹੂੰ। ਹੂੰ। ਜੀ ਜੀ ਜੀ।
ਯਾਨੀ ਦਬਾਅ ਪਾ ਕੇ ਉਹ ਜਿਹੜੀ ਇੰਟਰੋਗੇਸ਼ਨ ਚੱਲ ਰਹੀ ਸੀਗੀ, ਉਹ ਇੰਟਰੋਗੇਸ਼ਨ ਜਿਹੜੀ ਆ ਉਹ ਗਾਂਹ ਤੱਕ ਜਾਂਦੀ ਸੀ, ਇਹਨਾਂ ਨੇ ਰੋਕ ਦਿੱਤੀ ਸਰ, ਉਹ ਇਨਵੈਸਟੀਗੇਸ਼ਨ ਅੱਗੇ ਤੱਕ ਜਾਂਦੀ ਸੀਗੀ।
ਹੂੰ। ਰੋਕ ਦਿੱਤੀ। ਹੂੰ।
ਸੋ ਮੈਂ ਪੁਖਤਾ ਰੂਪ 'ਚ ਹੁਣ ਮੇਰੇ ਕੋਲ ਇਹ ਸਬੂਤ ਨਹੀਂ ਹੈ, ਪਰ ਕਿਤੇ ਨਾ ਕਿਤੇ ਸਾਰੇ ਐਪੀਸੋਡ ਹੁਣ ਤੁਸੀਂ ਆਪਸ 'ਚ ਕਨੈਕਟ ਕਰਕੇ ਦੇਖ ਲਓ, ਜਿਹੜੇ ਡਾਟਸ ਨੇ ਇਹਨਾਂ ਨੂੰ ਕਨੈਕਟ ਕਰਕੇ ਦੇਖ ਲਓ ਕਿ ਕੀ ਹੋ ਸਕਦਾ, ਕੀ ਸੰਭਾਵਨਾ ਬਣ ਸਕਦੀ ਹੈ।
ਕਨੈਕਟ ਜੋੜ ਕੇ ਦੇਖੋ, ਬਿਲਕੁਲ। ਹੂੰ ਹੂੰ। ਜੀ ਬਿਲਕੁਲ, ਮੈਨੂੰ ਲੱਗਦਾ ਕਿ ਇਸ ਤੋਂ ਵਧੀਆ ਜਵਾਬ ਇਸ ਕਮੈਂਟ ਦਾ ਹੋ ਨਹੀਂ ਸਕਦਾ ਸੀ ਕੋਈ।
ਨਹੀਂ, ਦੇਖੋ ਜੀ, ਮੈਂ ਤੁਹਾਡੇ ਵਾਸਤੇ ਕਈ ਵਾਰ ਜਾਣਕਾਰੀਆਂ ਨਾ ਹੋਲਡ ਕਰਕੇ ਰੱਖ ਲੈਣਾ ਨਾ, ਕੋਈ ਗੱਲ ਨਹੀਂ, ਕਿਸੇ ਦਿਨ ਕੋਈ ਮੌਕਾ ਆਏਗਾ, मौका मिलेगा तो हम बता देंगे कि तुम्हें कितना प्यार करते हैं सनम।
ਮੌਕਾ ਆਉਣ ਤੇ ਦੱਸਾਂਗੇ ਜੀ। ਹੂੰ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਮੈਨੂੰ ਜੀ ਇੱਕ ਜ਼ਰੂਰੀ ਕਮੈਂਟ ਮੈਂ ਪੜ੍ਹਨਾ, ਸੰਦੀਪ ਖੱਟਰਾ ਜੀ ਹੋ ਜਾਂਦਾ। ਇਹ ਕਹਿੰਦੇ ਕਿ ਬਈ ਮੈਂ 4:30 ਵਜੇ ਪੇਪਰ ਦੇ ਵਿੱਚ ਐਂਟਰੀ ਕਰਨੀ ਹੈ, ਅੰਮ੍ਰਿਤਸਰ ਗਏ ਹੋਏ ਨੇ ਪੇਪਰ ਦੇਣ ਪੰਜਾਬ ਹਰਿਆਣਾ ਹਾਈ ਕੋਰਟ ਦਾ, ਤੇ ਪ੍ਰੋਗਰਾਮ ਆਪਣਾ ਸੁਣ ਰਹੇ ਨੇ। ਕਹੇ ਬਈ ਸਲਾਮ ਤੁਹਾਡੇ ਜਜ਼ਬੇ ਨੂੰ ਤੇ ਤੁਹਾਡੇ ਮੋਹ ਨੂੰ, ਤੇ ਸਾਡੇ ਵੱਲੋਂ ਬੈਸਟ ਆਫ ਲੱਕ ਬਈ ਤੁਹਾਨੂੰ, ਕੁਦਰਤ ਤੁਹਾਨੂੰ ਸਫਲ ਕਰੇ ਜ਼ਰੂਰ, ਸਾਡੇ ਵੱਲੋਂ ਇਹ ਵਿਸ਼ੇਸ ਨੇ।
क्या बात है जी, क्या बात है।